ਦਰشن కుమార్ ਜੀ ਉਸੇ ਉਸੇ ਤਰੀਕ ਨੂੰ ਫੇਰ ਹੋਇਆ ਜੀ 2 ਮਹੀਨੇ ਪਹਿਲਾਂ ਵੀ ਐਸੇ ਤਰੀਕ ਨੂੰ ਹੋਇਆ ਸੀ ਸੈਚਰਡੇ ਹੀ ਉੱਤਰ ਸੀ ਸੈਚਰਡੇ ਹੋਣਾ ਜੀ ਜੀ ਬਾਈ ਵੀ ਮੁਕੱਦਰ ਦੀ ਗੱਲ ਹੈ ਦੁਕਾਨਾਂ ਵਾਲਿਆਂ ਦੀ 2 ਮਹੀਨੇ ਪਹਿਲਾਂ ਵੀ ਜ਼ਿਆਦਾ ਨੁਕਸਾਨ ਹੋਇਆ ਐੜ ਕੇ ਉਦੋਂ ਤਿੱਗਣਾ ਚੌਕਣਾ ਨੁਕਸਾਨ ਹੋ ਗਿਆ ਕਿੰਨੀਆਂ ਦੁਕਾਨਾਂ ਡੈਮੇਜ ਹੋਈਆਂ ਦੁਕਾਨਾਂ ਇਹ ਤਕਰੀਬਨ ਜੀ 4-5 ਦੁਕਾਨਾਂ ਬਣਦੀਆਂ ਨੇ ਜੀ 4 ਤਾਂ ਵਿੱਕੀ ਦੀਆਂ ਹੀ ਬਣਦੀਆਂ ਸ਼ੋਬ ਕੁਮਾਰ ਦੀਆਂ ਇੱਕ ਰਾਨਾ ਜੀ ਦੀ ਹੋ ਗਈ ਜੀ ਹੂੰ ਕਿੰਨੇ ਦਾ ਨੁਕਸਾਨ ਹੋਊ ਨੁਕਸਾਨ ਹੈਗਾ ਜੀ ਇਹ ਮੇਰੇ ਹਿਸਾਬ ਨਾਲ 8-9 ਲੱਖ ਦੇ ਰੇਟ ਚ ਨੁਕਸਾਨ ਹੈਗਾ ਕੀ ਕਾਰਨ ਕੀ ਮੰਨਦੇ ਹੋਏ ਵਾਕਿਆ ਕਾਰਨ ਜੀ ਮੋੜ ਪੈਂਦਾ ਔਰ ਇੱਕ ਤਾਂ ਜੀ ਮੋੜ ਦੇ ਮਤੋਂ ਗੱਡੀਆਂ ਸਪੀਡ ਨਾਲ ਆਉਂਦੀਆਂ ਕੋਈ ਸਪੀਡ ਬ੍ਰੇਕਰ ਨਹੀਂ ਹੈਗਾ ਪਿੱਛੇ ਕੋਈ ਬਣਿਆ ਹੋਇਆ ਸਪੀਡ ਬ੍ਰੇਕਰ ਫੇਰਦਾ ਹੈ ਬਾਜ਼ਾਰ ਚ ਗੱਡੀਆਂ ਹੌਲੀ ਹੌਲੀ ਰਾਤ ਨੂੰ ਪਤਾ ਹੀ ਨਹੀਂ ਲੱਗਦਾ ਜੀ ਰੋਡ ਖਾਲੀ ਰੋਡ ਖਾਲੀ ਹੁੰਦਾ ਰੋਡ ਹੁਣ ਸਾਫ ਨੇ ਐਸ ਕਰਕੇ ਬਾਕੀ ਮੁਕਦਰਾਂ ਦੀ ਗੱਲ ਹੈ ਜੀ ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਵੀ ਇਹਦਾ ਰੋਡ ਤੇ ਕੋਈ ਨਾ ਕੋਈ ਸਪੀਡ ਬ੍ਰੇਕਰ ਜਾਂ ਕੋਈ ਇੰਡੀਕੇਟਰ ਕਿਸੇ ਤਰੀਕੇ ਨਾਲ ਲਾਇਆ ਜਾਣ ਜਿਹੜਾ ਦੂਰੋਂ ਆਉਂਦੇ ਡਰਾਈਵਰ ਨੂੰ ਦਿਖੇ ਇਹੀ ਮੰਗਾ ਪ੍ਰਸ਼ਾਸਨ ਤੋਂ ਮੈਂ ਨਾ ਬਮਨ ਕੁਮਾਰ ਰਾਣਾ ਜੀ ਮੈਂ ਦੁਕਾਨ ਦਾ ਮਾਲਕ ਆ ਜਿੱਥੇ ਐਕਸੀਡੈਂਟ ਹੋਇਆ ਹੈ ਨਾ ਹੀ ਸੜਕ ਪਲੇਨ ਹੋਣ ਕਰਕੇ ਲੰਬੇ ਸਮੇਂ ਦੇ ਡਰਾਈਵਰ ਨੂੰ ਨੀਂਦ ਆ ਜਾਂਦੀ ਰਾਤ ਨੂੰ ਇਹ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਵੀ ਇਹ ਬਜਾਦਵੀ ਪੰਚਾਇਤ ਜਿਹੜੇ ਸਪੀਡ ਬ੍ਰੇਕਰ ਸਪੀਡ ਬ੍ਰੇਕਰ ਹੰਨੇ ਬਣਾਏ ਜਾਣ ਰਾਤ ਨੂੰ ਰਾਤ ਸਮੇਂ ਜਦ ਹੀ ਤੇ ਇਹ ਨਾਲ ਲੰਗੇ ਹੋਈ ਚਾਰ ਟਕਣਾਂ ਦਾ ਨੁਕਸਾਨ ਹੋ ਗਿਆ ਜੀ ਸ਼ਾਮ ਤੋਂ ਬਾਅਦ ਅਸ਼ੋਕ ਕੁਮਾਰ ਦੀ ਦੁਕਾਨ ਵਿਕੀ ਜਿਹੜਾ ਘਟਵਾਰ ਲੱਖਾਂ ਦਾ ਨੁਕਸਾਨ ਹੋਇਆ ਜੀ ਅਸੀਂ ਦੇਖਿਆ ਵੀ ਬਾਗਾ ਉਹ ਵੀ ਨੀਂਦ ਆਉਣ ਕਰਕੇ ਹੋਇਆ ਸੀ ਜਿਹੜਾ ਹੁਣ ਆ ਡਰਾਈਵਰ ਪੰਜ ਸਾਲ ਤੋਂ ਜੋੜ ਤੇ ਚੱਲ ਰਿਹਾ ਹੈ ਰਾਤ ਦੇ ਬਤਾਰੇ ਬਿਲਕੁਲ ਸੋਫੀ ਸੀ ਕੋਈ ਕਹਿੰਦਾ ਸ਼ਰਾਬ ਪੀਤੀ ਕੋਈ ਸ਼ਰਾਬ ਨਹੀਂ ਸੀ ਉਹਦੀ ਪਿੱਤੀ ਉਹਨੇ ਵੀ ਠੱਡਾ ਲੱਗਿਆ ਨੇ ਅੱਛਾ ਜੀ ਜੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਰੋਡ ਦੇ ਉੱਪਰ ਅੰਦਾ ਕਿਲੋਮੀਟਰ ਵਾਸਤੇ ਸਪੀਡ ਬ੍ਰੇਕਰ ਬਜਾ ਬਜਾ ਜ ਬਣਾ ਦੇਣਾ ਜੀ ਤਾਂ ਜੋ ਇਹ ਜੇ ਹਾਸੇ ਟਲਣ ਮੋੜ ਪੈਂਦਾ ਨਾ ਮੋੜ ਪੈਂਦਾ ਜੀ ਟੀ ਮੋੜ ਕਹਿੰਦੇ ਆਪਾਂ ਕਿਤੇ ਵਿੱਚ ਜਾ ਜਾ ਫੜੇ ਨੂੰ ਸਪੀਡ ਬ੍ਰੇਕਰ ਬਣੇ ਹੋਣੇ ਉਹਨੇ ਨਹੀਂ ਬਣਾਏ ਉਹਨਾਂ ਨੇ ਕਿੰਨੇ ਦਾ ਨੁਕਸਾਨ ਹੋਊਗਾ ਇਹ ਨਾ ਘਾਟੇ ਘਾਟੇ 5-7 ਲੱਖਾਂ ਦਾ ਨੁਕਸਾਨ ਹੈਗਾ ਜੀ ਮੋਟਾ-ਮੋਟਾ ਵੱਧ ਹੋ ਰਿਹਾਦਾ ਜੀ ਜੇ ਉਹਨੇ ਲੈਂਡਰ ਗਿਰਨ ਰਿਹਾ ਲੈਂਡਰ ਗਿਰੇ ਆ ਫੇਰ ਲੱਖਾਂ ਚ ਜਾਊਗਾ ਜੀ ਅੱਡੀ ਕੱਟਣਗੇ ਫੇਰ ਹਟੋ ਓਏ ਕੱਟਣਾ ਹੋ ਗਿਆ ਯੂ ਵੀ ਚੰਗੇ ਨੇ 来嘞。